ਮਲਾਰ ਮਹੱਲਾ ਪਹਿਲਾ। ਬਾਗੇ ਕਾਪੜ ਬੋਲੇ ਬੈਣ, ਲੰਮਾ ਨੱਕ ਕਾਲੇ ਤੇਰੇ ਨੈਣ, ਕਬਹੂੰ ਸਾਹਿਬ ਦੇਖਿਆ ਭੈਣ। ਊਡਾਂ ਊੜ ਚੜਾਂ ਅਸਮਾਨ, ਸਾਹਿਬ ਸਮਰਿਥ ਤੇਰੈ ਤਾਣ। ਜਲ ਥਲ ਡੂੰਗਰ ਦੇਖਾਂ ਤੀਰ, ਥਾਨ ਥਨੰਤਰ ਸਾਹਿਬ ਬੀਰ। ਜਿਨ ਤਨ ਸਾਜ ਦੀਏ ਨਾਲ ਖੰਭ, ਅਤ ਤ੍ਰਿਸ਼ਨਾ ਉਡਣੈ ਕੀ ਡੰਜ। ਨਦਰ ਕਰੇ ਤਾਂ ਬੰਦਾਂ ਧੀਰ, ਜਿਉ ਵੇਖਾਲੇ ਤਿਉ ਵੇਖਾਂ ਬੀਰ। ਨਾ ਇਹੋ ਤਨ ਜਾਏਗਾ ਨਾ ਜਾਹੇਗੇ ਖੰਭ, ਪਉਣੈ ਪਾਣੀ ਅਗਨੀ ਕਾ ਸੰਬੰਧ। ਨਾਨਕ ਕਰਮ ਹੋਵੈ ਜਪੀਐ ਕਰ ਗੁਰ ਪੀਰ, ਸੱਚ ਸਮਾਵੈ ਇਹੋ ਸਰੀਰ। ਮਲਾਰ ਮਹੱਲਾ ਤੀਜਾ ਚਉਪਦੇ ਘਰ ਪਹਿਲਾ। ਇਕ ਓੰਕਾਰ ਸਤਿਗੁਰ ਪ੍ਰਸਾਦ। ਨਿਰੰਕਾਰ ਆਕਾਰ ਹੈ ਆਪੇ, ਆਪੇ ਭਰਮ ਭੁਲਾਏ। ਕਰ ਕਰ ਕਰਤਾ ਆਪੇ ਵੇਖੈ, ਜਿਤ ਭਾਵੈ ਤਿਤ ਲਾਏ। ਸੇਵਕ ਕਉ ਏਹਾ ਵਡਿਆਈ, ਜਾ ਕਉ ਹੁਕਮ ਮਨਾਏ। ਆਪਣਾ ਭਾਣਾ ਆਪੇ ਜਾਣੈ, ਗੁਰ ਕਿਰਪਾ ਤੇ ਲਹੀਐ। ਏਹਾ ਸਕਤ ਸਿਵੈ ਘਰ ਆਵੈ, ਜੀਵਦਿਆਂ ਮਰ ਰਹੀਐ। ਰਹਾਉ। ਵੇਦ ਪੜੈ ਪੜ ਵਾਦ ਵਖਾਣੈ, ਬ੍ਰਹਮਾ ਵਿਸ਼ਨ ਮਹੇਸਾ। ਇਹ ਤ੍ਰਿਗੁਣ ਮਾਇਆ ਜਿਨ ਜਗਤ ਭੁਲਾਇਆ, ਜਨਮ ਮਰਨ ਕਾ ਸਹਸਾ। ਗੁਰ ਪ੍ਰਸਾਦੀ ਏਕੋ ਜਾਣੈ, ਚੂਕੈ ਮਨਹੁ ਅੰਦੇਸਾ। ਹਮ ਦੀਨ ਮੂਰਖ ਅਵਿਚਾਰੀ, ਤੁਮ ਚਿੰਤਾ ਕਰੋ ਹਮਾਰੀ। ਹੋਹੁ ਦਇਆਲ ਕਰ ਦਾਸ ਦਾਸਾਂ ਕਾ, ਸੇਵਾ ਕਰੀ ਤੁਮਾਰੀ। ਏਕ ਨਿਧਾਨ ਦੇਹ ਤੂੰ ਆਪਣਾ, ਅਹਨਿਸ ਨਾਮ ਵਖਾਣੀ। ਕਹਿਤ ਨਾਨਕ ਗੁਰ ਪ੍ਰਸਾਦੀ ਬੂਝੋ, ਕੋਈ ਐਸਾ ਕਰੇ ਵਿਚਾਰਾ। ਜਿਉ ਜਲ ਊਪਰ ਫੇਨ ਬੁਦ ਬੁਦਾ, ਤੈਸਾ ਇਹੋ ਸੰਸਾਰਾ। ਜਿਸ ਤੇ ਹੋਆ ਤਿਸੈ ਸਮਾਣਾ, ਚੂਕ ਗਿਆ ਪਾਸਾਰਾ। ਮਲਾਰ ਮਹੱਲਾ ਤੀਜਾ।
ਜਿਨੇ ਹੁਕਮ ਪਛਾਣਿਆ ਸੇ ਮੇਲੇ, ਹਉਮੈ ਸ਼ਬਦ ਜਲਾਏ। ਸੱਚੀ ਭਗਤ ਕਰੈ ਦਿਨ ਰਾਤੀ, ਸੱਚ ਰਹੇ ਲਿਵ ਲਾਏ। ਸਦਾ ਸੱਚ ਹਰ ਵੇਖਦੇ, ਗੁਰ ਕੈ ਸ਼ਬਦ ਸੁਭਾਏ। ਮਨ ਰੇ ਹੁਕਮ ਮੰਨ ਸੁਖ ਹੋਏ, ਪ੍ਰਭ ਭਾਣਾ ਆਪਣਾ ਭਾਵਦਾ। ਜਿਸ ਬਖਸ਼ੇ ਤਿਸ ਬਿਗਨ ਨਾ ਕੋਏ। ਰਹਾਉ। ਤ੍ਰੈ ਗੁਣ ਸਭਾ ਧਾਤ ਹੈ, ਨਾ ਹਰ ਭਗਤ ਨਾ ਭਾਏ। ਗਤ ਮੁਕਤ ਕਦੇ ਨਾ ਹੋਵਈ, ਹਉਮੈ ਕਰਮ ਕਮਾਹੇ। ਸਾਹਿਬ ਭਾਵੈ ਸੋ ਥੀਐ, ਪਇਐ ਕਿਰਤ ਫਿਰਾਹੇ। ਸਤਿਗੁਰ ਭੇਟਿਐ ਮਨ ਮਰ ਰਹੈ, ਹਰ ਨਾਮ ਵਸੈ ਮਨ ਆਏ। ਤਿਸ ਕੀ ਕੀਮਤ ਨਾ ਪਵੈ, ਕਹਿਣਾ ਕਿਛੂ ਨਾ ਜਾਏ। ਚੌਥੈ ਪਦ ਵਾਸਾ ਹੋਇਆ, ਸਚੈ ਰਹੈ ਸਮਾਏ। ਮੇਰਾ ਹਰ ਪ੍ਰਭ ਅਗਮ ਅਗੋਚਰ ਹੈ, ਕੀਮਤ ਕਹਿਣ ਨਾ ਜਾਏ। ਗੁਰ ਪ੍ਰਸਾਦੀ ਬੁਝੀਐ, ਸਬਦੇ ਕਾਰ ਕਮਾਏ। ਨਾਨਕ ਨਾਮ ਸਲਾਹੇ ਤੂੰ ਹਰ, ਹਰ ਦਰ ਸੋਭਾ ਪਾਏ। ਮਲਾਰ ਮਹੱਲਾ ਤੀਜਾ। ਗੁਰਮੁਖ ਕੋਈ ਵਿਰਲਾ ਬੂਝੈ, ਜਿਸ ਨੋ ਨਦਰ ਕਰੇ। ਗੁਰ ਬਿਨ ਦਾਤਾ ਕੋਈ ਨਾਹੀ, ਬਖਸ਼ੇ ਨਦਰ ਕਰੇ। ਗੁਰ ਮਿਲਿਐ ਸਾਤ ਊਪਜੈ, ਅਨ ਦਿਨ ਨਾਮ ਲਏ। ਮੇਰੇ ਮਨ ਹਰ ਅੰਮ੍ਰਿਤ ਨਾਮ ਧਿਆਏ, ਸਤਿਗੁਰ ਪੁਰਖ ਮਿਲੈ ਨਾਉ ਪਾਈਐ, ਹਰ ਨਾਮੇ ਸਦਾ ਸਮਾਏ। ਰਹਾਉ। ਮਨਮੁਖ ਸਦਾ ਵਿਛੁੜੇ ਫਿਰਹਿ, ਕੋਇ ਨਾ ਕਿਸ ਹੀ ਨਾਲ। ਹਉਮੈ ਵੱਡਾ ਰੋਗ ਹੈ, ਸਿਰ ਮਾਰੇ ਜਮਕਾਲ। ਗੁਰਮਤਿ ਸਤ ਸੰਗਤ ਨਾ ਵਿਛੁੜਹਿ, ਅਨ ਦਿਨ ਨਾਮ ਸਮਾਲ। ਸਭਨਾ ਕਰਤਾ ਏਕ ਤੂ, ਨਿਤ ਕਰ ਦੇਖੈ ਵਿਚਾਰ। ਇਕ ਗੁਰਮੁਖ ਆਪ ਮਿਲਾਇਆ, ਬਖਸੇ ਭਗਤ ਭੰਡਾਰ। ਤੂੰ ਆਪੇ ਸਭ ਕਿਛ ਜਾਣਦਾ, ਕਿਸ ਆਗੈ ਕਰੀ ਪੁਕਾਰ। ਹਰ ਹਰ ਨਾਮ ਅੰਮ੍ਰਿਤ ਹੈ, ਨਦਰੀ ਪਾਇਆ ਜਾਏ। ਆਨ ਦਿਨ ਹਰ ਹਰ ਉਚਰੈ, ਗੁਰ ਕੈ ਸਹਿਜ ਸੁਭਾਏ। ਨਾਨਕ ਨਾਮ ਨਿਧਾਨ ਹੈ, ਨਾਮੇ ਹੀ ਚਿਤ ਲਾਏ। ਮਲਾਰ ਮਹੱਲਾ ਤੀਜਾ। ਗੁਰ ਸਾਲਾਹੀ ਸਦਾ ਸੁਖ ਦਾਤਾ, ਪ੍ਰਭ ਨਾਰਾਇਣ ਸੋਈ। ਗੁਰ ਪ੍ਰਸਾਦ ਪਰਮ ਪਦ ਪਾਇਆ, ਵੱਡੀ ਵਡਿਆਈ ਹੋਈ। ਆਨ ਦਿਨ ਗੁਣ ਗਾਵੈ ਨਿਤ ਸਾਚੇ, ਸੱਚ ਸਮਾਵੈ ਸੋਈ।
ਮਨ ਰੇ ਗੁਰਮੁਖ ਹਿਰਦੈ ਵਿਚਾਰ, ਤਜ ਕੂੜ ਕੁਟੰਬ ਹਉਮੈ ਬਿਖ ਤ੍ਰਿਸ਼ਨਾ, ਚੱਲਣ ਹਿਰਦੈ ਸਮਾਲ। ਰਹਾਉ। ਸਤਿਗੁਰ ਦਾਤਾ ਰਾਮ ਨਾਮ ਕਾ, ਹੋਰ ਦਾਤਾ ਕੋਈ ਨਾਹੀ। ਜੀ ਦਾਨ ਦੇ ਤ੍ਰਿਪਤਾਸੇ, ਸੱਚੈ ਨਾਮ ਸਮਾਹੀ। ਆਨ ਦਿਨ ਹਰ ਰਵਿਆ ਰਿਦ ਅੰਤਰ, ਸਹਿਜ ਸਮਾਧ ਲਗਾਹੀ। ਸਤਿਗੁਰ ਸਬਦੀ ਇਹੋ ਮਨ ਭੇਦਿਆ, ਹਿਰਦੈ ਸਾਚੀ ਬਾਣੀ। ਮੇਰਾ ਪ੍ਰਭ ਅਲਖ ਨਾ ਜਾਈ ਲਖਿਆ, ਗੁਰਮੁਖ ਅਕਥ ਕਹਾਣੀ। ਆਪੇ ਦਇਆ ਕਰੇ ਸੁਖ ਦਾਤਾ, ਜਪੀਐ ਸਾਰਿੰਗ ਪਾਣੀ। ਆਵਣ ਜਾਣਾ ਬਾਹੁੜ ਨ ਹੋਵੈ, ਗੁਰਮੁਖ ਸਹਿਜ ਧਿਆਇਆ। ਮਨ ਹੀ ਤੇ ਮਨ ਮਿਲਿਆ ਸੁਆਮੀ, ਮਨ ਹੀ ਮਨ ਸਮਾਇਆ। ਸਾਚੇ ਹੀ ਸੱਚ ਸਾਚ ਪਤੀਜੈ, ਵਿੱਚੋਂ ਆਪ ਗਵਾਇਆ। ਏਕੋ ਏਕ ਵਸੈ ਮਨ ਸੁਆਮੀ, ਦੂਜਾ ਅਵਰ ਨ ਕੋਈ। ਏਕੋ ਨਾਮ ਅੰਮ੍ਰਿਤ ਹੈ ਮੀਠਾ, ਜਗ ਨਿਰਮਲ ਸਚ ਸੋਈ। ਨਾਨਕ ਨਾਮ ਪ੍ਰਭੂ ਤੇ ਪਾਈਐ, ਜਿਨ ਕਉ ਧੁਰ ਲਿਖਿਆ ਹੋਈ। ਮਲਾਰ ਮਹੱਲਾ ਤੀਜਾ। ਗਣ ਗੰਧਰਵ ਨਾਮੇ ਸਭ ਉਧਰੇ, ਗੁਰ ਕਾ ਸ਼ਬਦ ਵਿਚਾਰ। ਹਉਮੈ ਮਾਰ ਸਦ ਮਨ ਵਸਾਇਆ, ਹਰ ਰਾਖਿਆ ਉਰ ਧਾਰ। ਜਿਸੈ ਬੁਝਾਏ ਸੋਈ ਬੂਝੈ, ਜਿਸਨੋ ਆਪੇ ਲਏ ਮਿਲਾਏ। ਅਨੰਦਨ ਬਾਣੀ ਸਬਦੇ ਗਾਵੈ, ਸਾਚ ਰਹੈ ਲਿਵ ਲਾਏ। ਮਨ ਮੇਰੇ ਖਿਨ ਖਿਨ ਨਾਮ ਸਮਾਲ, ਗੁਰ ਕੀ ਦਾਤ ਸ਼ਬਦ ਸੁਖ ਅੰਤਰ, ਸਦਾ ਨਿਭੈ ਤੇਰੈ ਨਾਲ। ਰਹਾਉ। ਮਨ ਮੁਖ ਪਾਖੰਡ ਕਦੇ ਨਾ ਚੂਕੈ, ਦੂਜੈ ਭਾਏ ਦੁਖ ਪਾਏ। ਨਾਮ ਵਿਸਾਰ ਵਿਖਿਆ ਮਨ ਰਾਤੇ, ਬਿਰਥਾ ਜਨਮ ਗਵਾਏ। ਇਹ ਵੇਲਾ ਫਿਰ ਹੱਥ ਨਾ ਆਵੈ, ਅਨ ਦਿਨ ਸਦਾ ਪਛੁਤਾਏ। ਮਰ ਮਰ ਜਨਮੈ ਕਦੇ ਨਾ ਬੂਝੈ, ਵਿਸ਼ਟਾ ਮਾਹੇ ਸਮਾਏ। ਗੁਰਮੁਖ ਨਾਮ ਰਤੇ ਸੇ ਉਧਰੇ, ਗੁਰ ਕਾ ਸ਼ਬਦ ਵਿਚਾਰ। ਜੀਵਨ ਮੁਕਤ ਹਰ ਨਾਮ ਧਿਆਇਆ, ਹਰ ਰਾਖਿਆ ਉਰ ਧਾਰ। ਮਨ ਤਨ ਨਿਰਮਲ ਨਿਰਮਲ ਮਤ ਊਤਮ, ਊਤਮ ਬਾਣੀ ਹੋਈ। ਏਕੋ ਪੁਰਖ ਏਕ ਪ੍ਰਭ ਜਾਤਾ, ਦੂਜਾ ਅਵਰ ਨ ਕੋਈ। ਆਪੇ ਕਰੇ ਕਰਾਏ ਪ੍ਰਭ ਆਪੇ, ਆਪੇ ਨਦਰ ਕਰੇ। ਮਨ ਤਨ ਰਾਤਾ ਗੁਰ ਕੀ ਬਾਣੀ, ਸੇਵਾ ਸੁਰਤ ਸਮੇ।
ਅੰਤਰ ਵਸਿਆ ਅਲਖ ਅਭੇਵਾ, ਗੁਰਮੁਖ ਹੋਏ ਲਖਾਏ। ਨਾਨਕ ਜਿਸ ਭਾਵੈ ਤਿਸ ਆਪੇ ਦੇਵੈ, ਭਾਵੈ ਤਿਵੈ ਚਲਾਏ। ਮਲਾਰ ਮਹੱਲਾ ਤੀਜਾ। ਦੋ ਤੁਕੇ। ਸਤਿਗੁਰ ਤੇ ਪਾਵੈ ਘਰ ਦਰ ਮਹਿਲ ਸੋ ਥਾਨ, ਗੁਰ ਸਬਦੀ ਚੂਕੈ ਅਭਿਮਾਨ। ਜਿਨ ਕਉ ਲਿਲਾਟ ਲਿਖਿਆ ਧੁਰ ਨਾਮ, ਅਨਦਿਨ ਨਾਮ ਸਦਾ ਸਦਾ ਧਿਆਵਹਿ, ਸਾਚੀ ਦਰਗਹਿ ਪਾਵਹਿ ਮਾਨ। ਰਹਾਉ। ਮਨ ਕੀ ਬਿਧ ਸਤਿਗੁਰ ਤੇ ਜਾਣੈ, ਅਨਦਿਨ ਲਾਗੈ ਸਦ ਹਰ ਸਿਉ ਧਿਆਨ। ਗੁਰ ਸ਼ਬਦ ਰਤੇ ਸਦਾ ਬੈਰਾਗੀ, ਹਰ ਦਰਗਹਿ ਸਾਚੀ ਪਾਵੈ ਮਾਨ। ਇਹੋ ਮਨ ਖੇਲੈ ਹੁਕਮ ਕਾ ਵਾਧਾ, ਇਕ ਖਿਨ ਮਹਿ ਦਹਿ ਦਿਸ ਫਿਰ ਆਵੈ। ਜਾਂ ਆਪੇ ਨਦਰ ਕਰੇ ਹਰ ਪ੍ਰਭ ਸਾਚਾ, ਤਾਂ ਇਹੋ ਮਨ ਗੁਰਮੁਖ ਤਤਕਾਲ ਵਸ ਆਵੈ। ਇਸ ਮਨ ਕੀ ਵਿਦ ਮਨ ਹੂ ਜਾਣੈ, ਬੂਝੈ ਸ਼ਬਦ ਵਿਚਾਰ। ਨਾਨਕ ਨਾਮ ਧਿਆਏ ਸਦਾ ਤੂ, ਭਵ ਸਾਗਰ ਜਿਤ ਪਾਵਹਿ ਪਾਰ। ਮਲਾਰ ਮਹੱਲਾ ਤੀਜਾ। ਜੀਉ ਪਿੰਡ ਪ੍ਰਾਣ ਸਭ ਤਿਸ ਕੇ, ਘਟ ਘਟ ਰਹਿਆ ਸਮਾਈ। ਏਕਸ ਬਿਨ ਮੈਂ ਅਵਰ ਨਾ ਜਾਣਾ, ਸਤਿਗੁਰ ਦੀਆ ਬੁਝਾਈ। ਮਨ ਮੇਰੇ ਨਾਮ ਰਹਾਉ ਲਿਵ ਲਾਈ। ਅਦਿਸ਼ਟ ਅਗੋਚਰ ਅਪਰੰਪਰ ਕਰਤਾ, ਗੁਰ ਕੈ ਸ਼ਬਦ ਹਰ ਧਿਆਈ। ਰਹਾਉ। ਮਨ ਤਨ ਭੀਜੈ ਏਕ ਲਿਵ ਲਾਗੈ, ਸਹਜੇ ਰਹੇ ਸਮਾਈ। ਗੁਰ ਪ੍ਰਸਾਦੀ ਭ੍ਰਮ ਭਉ ਭਾਗੈ, ਏਕ ਨਾਮ ਲਿਵ ਲਾਈ। ਗੁਰ ਬਚਨੀ ਸਚ ਕਾਰ ਕਮਾਵੈ, ਗਤ ਮਤ ਤਬ ਹੀ ਪਾਈ। ਕੋਟ ਮਦੇ ਕਿਸੈ ਬੁਝਾਏ, ਤਿਨ ਰਾਮ ਨਾਮ ਲਿਵ ਲਾਈ। ਜਹ ਜਹ ਦੇਖਾ ਤਹ ਏਕੋ ਸੋਈ, ਇਹ ਗੁਰਮਤਿ ਬੁੱਧ ਪਾਈ। ਮਨ ਤਨ ਪ੍ਰਾਣ ਧਰੀ ਤਿਸ ਆਗੈ, ਨਾਨਕ ਆਪ ਗਵਾਈ। ਮਲਾਰ ਮਹੱਲਾ ਤੀਜਾ। ਮੇਰਾ ਪ੍ਰਭ ਸਾਚਾ ਦੂਖ ਨਿਵਾਰਨ, ਸਬਦੇ ਪਾਇਆ ਜਾਈ। ਭਗਤੀ ਰਾਤੇ ਸਦ ਬੈਰਾਗੀ, ਦਰ ਸਾਚੈ ਪਤ ਪਾਈ।
ਮਨ ਰੇ ਮਨ ਸਿਉ ਰਹੋ ਸਮਾਈ, ਗੁਰਮੁਖ RAM ਨਾਮ ਮਨ ਭੀਜੈ, ਹਰ ਸੇਤੀ ਲਿਵ ਲਾਈ। ਰਹਾਉ। ਮੇਰਾ ਪ੍ਰਭ ਅਤ ਅਗਮ ਅਗੋਚਰ, ਗੁਰਮਤਿ ਦੇ ਬੁਝਾਈ। ਸਚ ਸੰਜਮ ਕਰਨੀ ਹਰ ਕੀਰਤ, ਹਰ ਸੇਤੀ ਲਿਵ ਲਾਈ। ਆਪੇ ਸ਼ਬਦ ਸੱਚ ਸਾਖੀ ਆਪੇ, ਜਿਨ ਜੋਤੀ ਜੋਤ ਮਿਲਾਈ। ਦੇਹੀ ਕਾਚੀ ਪਉਣ ਵਜਾਏ, ਗੁਰਮੁਖ ਅੰਮ੍ਰਿਤ ਪਾਈ। ਆਪੇ ਸਾਜੇ ਸਭ ਕਾਰੈ ਲਾਏ, ਸੋ ਸੱਚ ਰਹਿਆ ਸਮਾਈ। ਨਾਨਕ ਨਾਮ ਬਿਨਾ ਕੋਈ ਕਿਛ ਨਾਹੀ, ਨਾਮੇ ਦੇ ਵਡਾਈ। ਮਲਾਰ ਮਹੱਲਾ ਤੀਜਾ। ਹਉਮੈ ਵੇਖ ਮਨ ਮੋਹਿਆ, ਲੱਦਿਆ ਅਜਗਰ ਭਾਰੀ। ਗਰੁੜ ਸ਼ਬਦ ਮੁਖ ਪਾਇਆ, ਹਉਮੈ ਵੇਖ ਹਰ ਮਾਰੀ। ਮਨ ਰੇ ਹਉਮੈ ਮੋਹ ਦੁਖ ਭਾਰੀ, ਇਹੋ ਭਵਜਲ ਜਗਤ ਨਾ ਜਾਈ ਤਰਣਾ, ਗੁਰਮੁਖ ਤਰ ਹਰ ਤਾਰੀ। ਰਹਾਉ। ਤ੍ਰੈ ਗੁਣ ਮਾਇਆ ਮੋਹ ਪਸਾਰਾ, ਸਭ ਵਰਤੈ ਆਕਾਰੀ। ਤੁਰੀਆ ਗੁਣ ਸਤ ਸੰਗਤ ਪਾਈਐ, ਨਦਰੀ ਪਾਰ ਉਤਾਰੀ। ਚੰਦਨ ਗੰਧ ਸੁਗੰਧ ਹੈ, ਬਹੁ ਵਾਸਨਾ ਬਹਿਕਾਰ। ਹਰ ਜਨ ਕਰਨੀ ਊਤਮ ਹੈ, ਹਰ ਕੀਰਤ ਜਗ ਵਿਸਥਾਰ। ਕਿਰਪਾ ਕਿਰਪਾ ਕਰ ਠਾਕੁਰ ਮੇਰੇ, ਹਰ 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 ਉਰ ਧਾਰ। ਨਾਨਕ ਸਤਿਗੁਰ ਪੂਰਾ ਪਾਇਆ, ਮਨ ਜਪਿਆ ਨਾਮ ਮੁਰਾਰ।